ਝੋਟਾ ਕੰਮ ਲਾਇਆ ਹੋਇਆ ਝੋਟਾ। ਹੈ ਏ ਝੋਟਿਆ, ਕਿੱਧਰੋਂ ਆਈ ਆ? ਥਾਪੀ ਮਾਰਦੇ ਇਹ। ਕੋਚ ਸਾਹਿਬ ਵੇਖ ਲਓ, ਲਾਲਾ ਕਹਿੰਦਾ ਨਾ ਵੇਖ ਕੰਮ ਕਰਾਉਂਦਾ ਈ ਘਰੇ। ਚੰਗਾ ਵੇ। ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ?
ਵਧੀਆ, ਵਧੀਆ ਭਾਜੀ।
ਹੋਰ ਫੇਰ ਕਿੱਦਾਂ, ਸੈੱਟ ਆ?
ਹਾਂਜੀ, ਹਾਂਜੀ।
ਯਾਰ ਮੇਰੀ ਤਾਂ ਬੜੀ ਵਾਹ ਹੋਈ, ਮੈਂ ਤਾਂ ਮਾਲਸ਼ ਮੂਲਸ਼ ਕਰਾ ਕੇ ਹਟਿਆ। ਤੁਰੋ।
ਓਏ ਯਾਰ, ਮੇਰੀ ਤਾਂ ਆਪ ਅੱਜ ਹੋਈ ਪਈ ਆ।
ਵੋਟਾਂ ਵੂਟਾਂ ਪਾਈਆਂ ਕਿ ਨਹੀਂ ਫੇਰ?
ਵੋਟਾਂ ਵੂਟਾਂ ਪਾ ਤੀਆਂ ਸੀ।
ਕਿਹਨੂੰ ਪਾਈਆਂ? ਉਂਗਲ ਵਿਖਾ, ਪਾਈ ਕਿ ਨਹੀਂ?
ਨਹੀਂ।
ਐਦਾਂ ਕਰਦੇ, ਐਦਾਂ ਕਰਕੇ। ਆਹ ਵੀ ਪਾਈ ਏ ਸਹਿਜ ਨੇ ਵੋਟ। ਕਿਉਂ? ਪਾਤੀ ਸਹਿਜ ਨੇ ਵੋਟ। ਕਿਹਨੂੰ ਪਾਈ ਆ?
ਪੰਜੇ ਨੂੰ।
ਕਿਉਂ, ਪੰਜੇ ਨੂੰ ਕਾਹਤੋਂ ਪਾਈ?
ਨਹੀਂ, ਪੰਜੇ ਨੂੰ ਪਾਈ ਆ।
ਮੈਂ ਤਾਂ ਆਪ ਚੰਨੀ ਨੂੰ ਪਾਈ ਆ, ਪੰਜੇ ਨੂੰ।
ਅਸੀਂ ਤਾਂ ਸ਼ੁਰੂ ਤੋਂ ਹੀ ਪੰਜੇ ਨੂੰ ਪਾਉਂਦੇ
ਹਾਂ। ਤੁਹਾਡਾ ਫੇਰ ਬਣਿਆ ਨਾ ਪੰਜੇ ਨਾਲ। ਕਿੱਦਾਂ ਇਹ ਦੌੜ ਲਵਾਈਏ ਤੈਨੂੰ ਹੋਰ? ਕਵਾਂ ਭਾਜੀ ਨੂੰ ਕਹਿਣਾ ਗੇੜੇ ਘੱਟ ਲਾਏ।
ਨਾ, ਨਾ, ਸਾਡੀ ਬੱਸ ਵਾਲਾ ਕੰਮ।
ਹੈਂ? ਐਵੇਂ ਬੱਸ ਵਾਲਾ।
ਹੁਣ ਹੋਰ ਸਾਰਿਆਂ ਨੂੰ ਵਧੀਆ?
ਹੁਣ ਸਾਰਿਆਂ ਨੂੰ ਵਧੀਆ ਭਾਈ। Thank you.
ਵਧੀਆ ਜੀ।
ਗੁੱਡ ਮਾਰਨਿੰਗ ਜੀ।
ਕੋਚ ਸਾਹਿਬ ਜੀ, good morning.
Very good morning.
ਕੀ ਹਾਲ ਚਾਲ ਆ ਜੀ? ਠੀਕ ਆ ਜੀ। ਲਾਏ ਹੋਏ ਅੱਜ ਕਾ ਬੰਦੇ ਫੇਰ?
ਬਸ, ਬਸ ਜੀ।
ਕਰੀਏ ਸਟਾਰਟ ਫੇਰ?
ਕਰ ਦੋ, ਕਰ ਦੋ।
ਚਲੋ, ਚਲੋ ਫਿਰ।
ਇਹ ਵੀ ਲੇਟ ਆਇਆ।
ਲੇਟ ਨਹੀਂ ਗਏ।
ਹਾਂ।
ਸਾਰੇ ਆਖੇ ਨਹੀਂ ਲੱਗਦੇ, ਖੜੇ ਉੱਧਰ।
ਉਹ ਤੂੰ ਕਿੱਦਾਂ ਬੈਠਾ ਆ? ਭਾਈ ਮੁਰਗਾ ਨਹੀਂ ਬਣਦਾ ਚੰਗੀ ਤਰ੍ਹਾਂ। ਸਹਿਜ, ਸਹਿਜ, ਮਾੜੀ ਗੱਲ ਹੈ ਨਾ।
ਮੈਂ ਭਾਜੀ ਪਾਣੀ ਮੰਗਦਾ ਸੀ ਉਹ।
ਤੇ ਆਂਦਾ ਮੈਂ ਪਿਆਣਾ। ਬੈਠੇ ਰਹੋ, ਬੈਠੇ ਰਹੋ।
ਭਾਜੀ ਕੀ ਹਾਲ ਹੈ ਜੀ? ਕਿੱਦਾਂ ਭਾਜੀ? ਹੋਰ ਸੈੱਟ ਹੈ ਜੀ? ਖੜੋਗੇ?
ਲੈ ਪੂਰਾ ਨਜ਼ਾਰਾ।
ਹੈਂ?
ਬੰਦੇ ਬਹੁਤ ਵੱਧ ਗਏ ਹੈਗੇ।
ਸਹਿਜ ਓਏ। ਸਹਿਜ ਨੂੰ ਭਾਜੀ ਕਾਹਤੋਂ ਏਦਾਂ ਬਹਾਤਾ? ਉਹਨੇ ਤੇ ਕੇਲਿਆਂ ਦੀ ਸੇਵਾ ਕਰਨੀ, ਹੁਣ ਉਹਨੇ ਕਰਨੀ ਨਹੀਂ।
ਕੋਈ ਨਹੀਂ, ਕੇਲੇ ਲੈ ਆਉਣੇ ਆ। ਇਹਦੇ ਇੱਕ ਰਿਸ਼ਤੇਦਾਰ ਨੇ ਵੀ ਕਿਹਾ ਸਹਿਜ ਨੂੰ ਕੁੱਟਿਆ ਕਰੋ ਜਿੰਨਾ ਵੀ।
ਉਹ ਲੈ।
ਛੁੱਟੀ ਨਾ ਕਰਨ ਦਿਓ। ਕਹਿੰਦਾ ਮੈਂ ਘਰੇ ਫੋਨ ਵੀ ਕਰ ਦੂੰ।
ਬੈਠੋਗੇ ਹੁਣ ਬਿਨਾਂ ਦੱਸੇ? ਤੇ ਵੀ ਹੁਣ ਏਦਾਂ ਹੀ ਬੈਠੇ ਰਹੋ। ਕੱਲ੍ਹ ਮੁੰਡੇ ਮੈਚ ਤੇ ਗਏ ਸੀਗੇ ਤੇ ਮੈਚ ਤੇ ਜਾਣ ਦਾ ਕਰਕੇ ਅਜੇ ਮੁੰਡੇ ਥੱਕ ਗਏ ਆ, ਥੋੜ੍ਹੇ ਆਏ ਆ। ਤੇ ਜਿੰਨੇ ਵੀ ਆਏ ਆ ਤੇ ਐਕਸਰਸਾਈਜ਼ ਲਾ ਰਹੇ ਆ। ਓਏ ਆ ਕਹਿੰਦਾ ਟੱਬ ਕਦੋਂ ਚੱਕ ਕੇ ਲਿਆਏ ਉੱਥੇ? ਸਾਡਾ ਹੀ ਟੱਬ।
ਬਾਬਿਆਂ ਨੂੰ ਪੁੱਛ ਕੇ ਲਿਆ।
ਬਾਬਾ ਜੀ ਨੇ ਫੋਨ ਕੀਤਾ, ਕਹਿੰਦੇ ਸਹਿਜ ਚੋਰੀ ਟੱਬ ਲੈ ਗਿਆ ਚੱਕ ਕੇ।
ਐਵੇਂ ਬਾਬਿਆਂ ਨੂੰ ਪੁੱਛ ਕੇ ਲਿਆਂਦਾ।
ਤੈਨੂੰ ਬੰਦੇ ਵਾਲਾ ਕਿੰਨੇ ਪੈਸੇ ਦੇ ਕੇ ਆਇਆ ਉੱਥੇ? ਫ੍ਰੀ ਟੱਬ ਚੱਕ ਲਿਆ ਤੂੰ, ਮੁਫ਼ਤ ਚੋਰਾ। ਨਾਲ ਤੇਰਾ ਡੈਡੀ, ਨਾਲ ਬਾ, ਚੋਰੀ ਟੱਬ ਚੱਕ ਲਿਆਏ ਤੂੰ।
ਬਾਬਿਆਂ ਨੂੰ ਪੁੱਛ ਕੇ ਲਿਆਂਦਾ ਵਾ, ਪਤਾ ਹੋਵੇ ਤਾਂ।
ਪਤਾ ਹੋਵੇ ਤਾਂ ਬਾਬਾ ਜੀ ਨੇ ਫੋਨ ਕੀਤਾ ਮੈਨੂੰ।
ਐਵੇਂ।
ਕਹਿੰਦੇ ਸਹਿਜ ਟੱਬ ਲੈ ਗਿਆ ਚੱਕ ਕੇ।
ਇਹਨੂੰ ਪੁੱਛ ਤੂੰ ਕਿ ਤੂੰ ਕੀ ਕਰਨਾ ਨਹਾ ਕੇ?
ਹਾਂ।
ਕਹਿ ਇਹਨੂੰ।
ਤੂੰ ਕੀ ਕਰਨਾ?
ਤੇ ਕੋਲ ਮੁਸ਼ਕ ਆਉਂਦਾ ਗੋਹੇ ਦਾ, ਲੋਹੜਿਆਂ ਦਾ।
ਤੇ ਕੋ
اوتھے با نوں وی تے ہور میں نہا کے آؤنا، تینوں توں نہا کے آؤنا؟
توں بہت ساؤ آ۔ ہاں۔
نہاؤنا ایتھے سارا ٹبر تینوں نہاؤنا۔
سارا تاں گوہا ملنا آپدے سر تے۔
توں کہہ تیرے نالوں وڈا ڈولا وکھا ایہنوں ماڑا جیہا۔ توں کہہ تیرے منہ جڈا ڈولا۔
گوہے دا ماریا، ਗੋਹੇ ਚ ਰਹਿੰਦਾ۔
با دے نال ای تریا پھردا رہندا۔
کیہڑا؟ ہاں۔
چتڑاں تے سی پھوڑا؟
آہو۔
کتھے سی، دکھا۔
ہن ویسے ای آ۔
کداں پھسیا وے؟
ایداں ای آ۔
با نے پھانڈا کیتا ایہدا۔
ہائے۔
تیرا سی۔
سر جی، ایہہ گراؤنڈ چ آؤن دا مارا اودھر جا کے لڈو کے گھرے سوں جاندا۔
بھائی، بھوا سوندی آ ایویں۔
بھوا نال سوں جاندا جا کے۔
فیر؟
ماریا مشک دا۔
توں ماری مشک دی۔
چل آ گیڑا۔ آ گئے بندے آ، فیر وی واہوا بندے آ گئے اج، میچ تے گئے سیگے۔ تے بھا جی توں آ گیا، اج بندے ای نہیں آئے۔ ہیں بھا جی؟ ڈر گئے، اج بندے نہیں آئے ویکھ لے۔
ڈر گئے، ਮੈਂ ਤਾਂ ایہناں نوں کہندا نا آیا کرو یار۔ ہاں۔ آہ دو لیاندے نا پلیئر۔
آ دسیو بھا جی، لگدا کہ نہیں نرمل لوپو ورگے ورگا، ویکھ لو۔
آہ دو پلیئر نویں لیاندے آپاں۔
آیا کرو تسیں وی، ٹھیک آ؟
چلو۔
کہ کھوا دوں گا۔
کھوا دوں گا۔
ایڈی نہیں ماڑی نیت توں کہ میری۔
اینی نہیں ماڑی نیت، کھواؤ۔
توں کہ کیلیاں چ نوا دوں گا۔
ہاں۔
کہہ۔
کیلیاں چ نوا دوں۔
کیلے کی، میں ٹب تاں آپ چوری چک کے۔
توں کہہ چوری نہیں، توں کہہ گل کیلیاں دی کر ہن۔
ہاں۔
کہہ کیلیاں چ نوا دوں گا، گل کر۔
گل کیلیاں دی کر۔
توں کہہ کیلے کتے وڈی چیز آ؟ توں کہہ میں اودن دے لجا لجا بڑے جمع کر لئے آ۔
آہو، اوہی لے کے دے دینے آ۔
رہ گئے آ؟
2 منٹ رہ گئے۔
ہجے تے تیریاں 20-20 سپرنٹاں لواؤنیاں کوچ نے۔
نہیں، نہیں یار۔
کنیاں لاؤں گا؟
میں لا دوں پنج سپرنٹ۔
پنج نہیں، 20 لاؤنیاں وا۔
10 لاؤنیاں۔
10 نہیں، 20۔
نہیں یار، 10۔
15 میں لاؤنیاں وا۔
اوہو۔
تے 10 نہیں، 25 توں لا دئیں۔
او نہیں یار، ایہہ تاں کم اوکھا ہو جانا۔
موت ہو جانی آ۔
ہاں۔
ہائی۔
بھائی، موت زیادہ ہو جانی آ۔
لوتی چک آ گیا، لوتی چک۔
اور ایہہ بھائی لوتی چک اپنا۔
کون آ؟ ہاں جی۔ ہیلو اوئے، لوتی چک۔
سر جی، ایہنوں بولن دی عقل نہیں۔ بھا جی نے ایہنوں پچھیا، تیرے اندر جھونا لایا؟ کہندا میرے اندر مکی بیجی آ۔
توں ایداں کہیا؟
پچھو ایہنوں۔
تیرے اندر کی بیجیا فیر؟ تیرے اندر آٹے والی چکی آ؟
سر جی، آٹے دا کی مطلب ہویا؟
فیر تیرا کی مطلب ہویا مینوں بولن دا؟
سر ਜੀ، ایہدی
توں کون ہونی توں کہ مینوں بولن والی؟
سر ਜੀ، ایہدی دھکی نا بہت یار۔
بدتمیزی۔
بدتمیزی۔
توں کہ سانوں دوڑ لاؤن دے، ڈسٹرب نہ کر۔
سانوں دوڑ لاؤن دے۔
جیہنے بندے نوں ماریا، اوہنوں رلایا کرو یا بھج اوہدے ول ای۔
اوہدے ول ای ہو، اوہدے ول ای ہو، میرے ول نہ۔ ہنبھ گیا اوہ، ہنبھ گیا۔ رلا ایہنوں نال۔ ہائے اوئے فقرو، ایہہ کی ہو گیا؟ مینوں نہ رلائیو ہجے، میں ویڈیو بناؤنا۔ چلو چلو، بعد چ۔ لالا گھیر لو، لالا، لالا جاوے ہن۔ شبے ہو جاؤ لالے ول۔ کہندے اوہ بندہ پھڑیا جاؤ اج۔
ਸਾਰੇ ਐਵੇਂ ਫੜੇ ਜਾਣੇ, ਕੀ ਗੱਲ ਆ, ਚੋਰ ਆ ਅਸੀਂ? ਹੈਂ ਲਾਲੇ, ਤੂੰ ਉਹ ਗੱਲ ਕਰਤੀ, ਮੈਂ ਫੜਿਆ ਗਿਆ, ਸਾਰੇ ਫੜੇ ਜਾਣੇ ਆ। ਹੋ ਗਿਆ ਕੰਮ?
ਚੱਲ ਮੈਂ ਦੁਬਾਰੇ ਭੱਜ ਲੂੰਗਾ ਭਾਜੀ।
ਦੁਬਾਰੇ ਦੂਰੇ ਨਹੀਂ। ਹੈਨਾ ਨੂੰ ਵੀ ਕਰੋ ਵਿੱਚ, ਆ ਜਿਹੜੇ ਭਲਵਾਨ ਨੂੰ ਵੀ ਕਰੋ ਵਿੱਚ। ਕੇਲੇ ਖਵਾਉਣੇ ਕਿ ਨਹੀਂ ਅੱਜ? ਕੇਲਾ ਲਵਰ, ਕੇਲੇ ਖਵਾ ਦੇਣੇ ਨੇ ਅੱਜ, ਪ੍ਰੋਮਿਸ ਹੋਇਆ ਵਾ। ਮੂੰਹ ਨਾ ਬੋਲ ਕੇ। ਬਸ ਸਹੀ। ਅੱਗੇ ਦੋ ਸੀ, ਹੁਣ ਚਾਰ ਹੋ ਗਏ ਆ। ਵੈਦਾ ਮੇਰੀ ਬਾਂਹ ਛੱਡ ਦੇ। ਚਲੋ, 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 ਫੜ ਲਓ, ਫੜ ਲਓ, ਜਾਵੇ ਨਾ ਸੁੱਕਾ ਕੋਈ। ਓ ਵੇ, ਉਹ ਡਿੱਗ ਪਈ ਉਹ। ਭਾਜੀ, ਉਹ ਕਹਿੰਦਾ ਰਹਿਣ ਦਿਓ ਮੈਨੂੰ।
ਓ ਜਾ ਭਰਾਵਾ।
ਉਹ ਤੁਹਾਡੀ ਕਿਸ਼ਤੀ ਮਾੜੀ ਆ।
ਉਹਨੇ ਡਿੱਗਣਾ ਹੀ ਆ ਜਦੋਂ ਉਹਦੇ ਮੂਹਰੇ ਡਿੱਗ ਗਿਆ ਵਾ।
ਤੁਹਾਡਾ ਚੱਪੂ ਮਾੜਾ ਵਾ, ਚੱਲਦਾ ਨੀਗਾ।
ਇਹ ਪੁੱਤ ਫੜ ਕੇ ਜਾ ਹੋਣਾ ਘਰ ਨੂੰ।
ਓਦਾਂ ਨਹੀਂ ਜਾਣ ਦੇਣੇ ਅੱਜ। ਕਿੱਦਾਂ ਪ੍ਰਧਾਨ ਫੇਰ?
ਬਾਂਹ ਪੈ ਗਈ, ਬਾਂਹ।
ਵਿੱਚ ਲੱਗ।
ਕਹਿੰਦੇ ਆਕਰਮਣ ਹੋਣ ਲੱਗਾ ਵਾ ਦੂਜੀ ਪਾਰਟੀ ਤੇ। ਆਕਰਮਣ! ਜਾਵੇ ਨਾ ਕੋਈ। ਉਹ ਸੈਂਟਰ ਵਾਲੇ ਨਹੀਂ, ਉਹ ਛਿੱਬੇ ਸੈਂਟਰ ਵਾਲੇ ਨਹੀਂ ਭੱਜਦੇ ਹੁੰਦੇ ਨਸ਼ੇ ਵਾਲਿਆਂ ਦੇ ਮਗਰ। ਓਏ, ਉਹ ਸੈਂਟਰ ਵਾਲੇ ਨਹੀਂ ਨੱਪ
ਇੰਨਾ ਕੰਮ ਮੋਟਾ, ਡਿੱਗ ਕੇ ਹੱਥ ਲਾ ਦੇ।
ਉਹ ਸੈਂਟਰ ਵਾਲੇ ਨਹੀਂ ਨੱਪ ਦਿੰਦੇ ਲਾਲੇ।
ਸੈਂਟਰ ਜੇਲ੍ਹ ਵਾਲੇ ਨਸ਼ੇ ਵਾਲਿਆਂ ਨੂੰ।
ਨਸ਼ੇ ਵਾਲਿਆਂ ਨੂੰ ਉਹ ਕੰਮ ਇਹਨਾਂ ਨੇ ਫੜਿਆ ਈ ਅੱਜ। ਕਿੰਨੇ ਨੱਪ ਲਏ ਭਾਜੀ ਅੱਜ ਬੰਦੇ?
ਤਿੰਨ ਨੱਪ।
ਹਟਾਓਗੇ ਅੱਜ ਨਸ਼ਿਆਂ ਤੋਂ ਸਾਰੇ?
ਅੱਜ ਹਾਂ, ਸਾਰੇ ਸੈਂਟਰ ਛੱਡ ਰਹੇ ਹੋਣੇ।
ਲਾਲੇ, ਤੂੰ ਕਿੰਨੇ ਫੜੇ ਬੰਦੇ?
ਮੈਂ ਭਾਜੀ ਦੋ।
ਹਾਂ, ਤੁਸੀਂ ਅੱਜ ਫੇਰ ਪਿੰਡ ਦਾ ਸਫਾਇਆ ਕਰੋਗੇ, ਹੈਂ?
ਇਹ ਆ ਸਫਾਇਆ ਕਰਨਾ, ਜਿੰਨੇ ਸਾਰੇ ਨਸ਼ੇ ਵਾਲੇ ਫੜ ਕੇ ਲੈ ਜਾਂਦੇ ਆ।
ਹਾਂ, ਚੱਕ ਦੋ ਕੰਮ ਨੂੰ। ਇਹ ਆ ਹੁਣ ਇਹਦੀ ਵਾਰੀ ਆ, ਮੇਰੇ ਵੱਲ ਨਾ ਇਹੋ ਜਿਹੇ। ਪੰਜ ਹੋ ਗਏ, ਪੰਜ। ਫੜੋ, ਫੜੋ, ਮਗਰ ਹੀ ਇਹਦੇ, ਜਾਵੇ ਨਾ ਇਹ ਅੱਜ। ਕਹਿੰਦੇ ਅੱਜ ਔਰੇ ਹੋਏ ਹੋਏ ਆ, ਛੱਡਣਾ ਕੋਈ ਨੀਗਾ। ਜਾਵੇ ਨਾ, ਜਾਵੇ ਨਾ ਸੁੱਕਾ। ਉਹ ਸੋਨੂ ਸੀਤੋ ਵਾਲਾ ਜਾਵੇ ਨਾ। ਕੀ ਹਾਲ ਚਾਲ ਆ ਦੋਸਤੋ? ਦੋਸਤੋ, ਕੀ ਹਾਲ ਚਾਲ ਆ?
ਮੇਰਾ ਨਾਲ ਭੱਜ।
ਮੈਂ ਫੇਰ ਕੱਲਾ ਹੋ ਜਾਣਾ ਜੇ। ਕੱਲਾ ਹੋ ਜਾਣਾ, ਮੈਂ ਵੀ ਨਾਲ ਹੀ ਤੇਰੇ।
ਉਹ ਆ ਗਿਆ 8 ਵਜੇ ਉੱਠ ਕੇ ਹੁਣ। ਦੋਸਤੋ, ਕੀ ਹਾਲ ਚਾਲ ਆ? ਠੀਕ ਆ, ਹੱਥ ਖੜਾ ਕਰ ਦੋ। ਦੋਸਤੋ, ਆ ਜਾ ਇੱਥੇ ਗਰਾਊਂਡ 'ਚ ਆ, ਗੇੜੇ ਲਾ, ਜਿੰਮ 'ਚ ਕੀ ਕਰਨ ਚੱਲਿਆ ਵਾਂ?
ਉਹ ਮੈਂ ہن
ਬੰਦਾ ਫੜਦੇ ਆ ਨਾ, ਉਹ ਕਬੱਡੀ ਵੀ ਖੇਡਦਾ ਰਿਹਾ ਵਾ। ਜਿਹੜਾ ਤੁਸੀਂ ਬੰਦਾ ਫੜਨ ਪਏ ਆ ਨਾ, ਏਦਾਂ ਨਹੀਂ ਉਹਨੇ ਹੱਥ ਆਉਣਾ।
ਇਹਨੂੰ ਕਹ ਨਸ਼ੇ ਕਰਨੋਂ ਹਟ ਜਵੇ, ਅਸੀਂ ਨਹੀਂ ਫੜਦੇ।
ਏਦਾਂ ਨਹੀਂ ਤੁਹਾਡੇ ਹੱਥ ਆਉਣਾ ਉਹਨੇ। ਹੌਲੀ ਹੌਲੀ ਕੀ, ਅਗਲਾ ਮਿਹਨਤ ਲਾਉਂਦਾ ਰਿਹਾ ਪਹਿਲਾਂ। ਖੱਪ ਕਰ ਰਹੇ ਉਦਾਂ ਹੀ। ਤੇ ਅੱਜ ਆਹ ਗੇਮ ਸ਼ੁਰੂ ਕਰਾਈ ਹੈ ਕੋਚ ਸਾਹਿਬ ਨੇ, ਬੰਦੇ ਘੱਟ ਆਉਣ ਦਾ ਕਰਕੇ। ਇੱਕ ਬੰਦਾ ਫੜੂਗਾ ਤੇ ਨਾਲ ਰਲੀ ਜਾਣਾ ਗਾਂਹ ਦੀ ਗਾਂਹ ਬੰਦੇ ਨੇ। ਇਹ ਨਾ ਹੁਣ ਉਹ ਜਾਵੇ ਨਾ, ਹੱਥ ਨਾ ਛੱਡਿਓ। ਬਾਹਰ ਚਲੇ ਗਿਆ, ਬਾਹਰ ਚਲੇ ਗਿਆ। ਆਊਟ ਆ ਭਾਜੀ, ਬਾਹਰ ਚਲੇ ਗਿਆ, ਆਊਟ ਆ ਯਾਰ। ਲਾਲੇ ਓਏ, ਓ ਲਾਲੇ, ਬੰਦਾ ਨਹੀਂ ਫੜਿਆ ਹੁਣ। ਮੈਨੂੰ ਲੱਗਦਾ ਤੁਹਾਨੂੰ ਵੀ ਐਨਰਜੀ ਦੀ ਲੋੜ ਆ। ਹੈਂ ਓਏ, ਮੈਨੂੰ ਲੱਗਦਾ ਤੁਹਾਨੂੰ ਵੀ ਐਨਰਜੀ ਦੀ ਲੋੜ ਆ। ਤੁਸੀਂ ਬੰਦੇ ਏਦਾਂ ਨਹੀਂ ਫੜ ਹੋਣੇ, ਤੇਜ਼ ਹੋ ਕੇ ਆਏ ਆ ਉਹ।
ਉਹ ਤੂੰ ਫੇਰ ਚੱਕ ਬਾਹਰ, ਫੇਰ ਭੱਜ।
ਕਿਹੜਾ ਫੜਨਾ ਵਾ?
ਕਿਹੜਾ ਹੁਣ ਉਹ ਕਿਸੇ ਬੁਗਲਾ ਕਿਸੇ ਕੇ। ਮੈਂ ਲੱਗਦਾ ਕਰਨੀ ਤੇ।
ਸਹਿਜ।
ਓ ਸੁਖਬੀਰ ਫੜੋ।
ਸਹਿਜ, ਸਹਿਜ ਨੂੰ ਫੜ ਲਈਏ ਯਾਰ।
ਫੜ ਲਓ।
ਫੜ ਲਓ ਇਹਨੂੰ ਮੋਟੇ ਨੂੰ।
ਇਹਨੇ ਕੇਲੇ ਨਹੀਂ ਖਵਾਏ ਅੱਜ ਤੇ ਡਾਂਗ ਫਿਰ ਇਹਦੇ।
ਕਦੋਂ ਖਵਾਉਣੇ ਆ?
ਮੈਨੂੰ ਛੂ ਕੇ ਖਾ ਲਓ।
ਤੈਨੂੰ ਕਿਹਨੇ ਛੂਣਾ ਵਾ?
ਮਾਰ ਇੱਕ।
ਸਹਿਜ, ਬੋਲ ਵੀ ਨਾਲ ਕੁਛ ਯਾਰ।
ਯਾਰ ਬੋਲਦਾ ਤੁਸੀਂ ਤੁਰਾ। ਚਲੋ ਕਰੋ ਗੇਮ ਸ਼ੁਰੂ। ਆ ਯਾਰ, ਜਿਹੜੇ ਮਿੱਤਰਾਂ ਨੇ ਕਿਹਾ ਉਰੇ ਆ। ਆ ਸਾਈਡ ਹੋ।
ਫੜਿਆ ਜਾਣਾ ਜੇ ਜੋਤਾ ਉੱਧਰ ਖੜਾ ਹੋਵੇ। ਫੜਿਆ ਜਾਣਾ ਜੇ ਜੋਤਾ ਉੱਧਰ ਨੂੰ। ਉਹ ਚੱਲ ਠੀਕ ਆ, ਹੋ ਜਾਵੇ।
ਬੰਦ ਕਰ ਦੇ।
ਇੱਧਰ ਨੂੰ ਖਿੱਚ ਦੇ, ਖਿੱਚ ਦੇ, ਖਿੱਚ ਦੇ। ਓ ਜੋਜ ਨਹੀਂ ਮਾਰਨੀ, ਜੋਜ ਨਾ ਮਾਰ। ਸਿੱਧਾ ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ।
ਉਹ ਖੱਬੇ ਹੱਥ ਨੂੰ ਸਿੱਧੀ ਸਪ੍ਰਿੰਟ ਕਰਨੀ, ਡੋਜ ਨਹੀਂ ਮਾਰਨੀ। ਜੇ ਡੋਜ ਮਾਰਿਆ
ਇੱਧਰ ਨੂੰ ਹੋ, ਏਦਾਂ ਸਿੱਧੀ ਚੈਨ ਕਰੋ ਓਏ।
ਰੁਕ ਜਾ, ਸਾਹ ਲੈ, ਇੱਥੇ ਆ ਜਾ ਤੂੰ। ਚੈਨ ਬਣਾ ਓਏ।
ਹਨੀ ਪੰਡ
ਪਾਣੀ ਪੂਣੀ ਕੋਈ ਨਹੀਂ ਗਾ, ਬੰਦਾ ਛੁਪੋ।
ਓ ਫੜ ਸਿੱਧੀ ਚੈਨ।
ਉਹ ਹਨੀ ਪੰਡ ਤਾਂ ਕਲਾਬਾਜ਼ੀ ਲਾਉਣੀ ਭਾਜੀ, ਬੰਦਾ ਫੜ ਲਿਆ।
ਇੱਧਰ ਨੂੰ ਓਏ।
ਉਹਨੂੰ ਨਾ।
ਕੋਈ ਨਾ ਤੇਰੀ ਬਣਵਾਉਣੀ ਰੀਲ।
ਮੋਟਾ ਫੁੱਲ ਗਿਆ ਵਾ।
ਸਹਿਕ ਮੈਂ ਅੱਗੇ ਖੜੂ ਮੰਗੀ ਆ ਨਾ।
ਖਿੱਚ, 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 ਖਿੱਚ। ਬਸ ਇੱਕ ਬਸ ਰੁਕ ਜਾ। ਆ ਸੈਂਟਰ ਦੀ ਰਹਿ ਉੱਥੇ।
ਮਾੜਾ ਫਰਕ ਰਹਿ ਗਿਆ ਸੀ।
ਇਹਨੂੰ ਕਾਹਤੋਂ ਛਾਲ ਮਾਰਦੀ ਐ, ਪਲਟ ਜਾ। ਭਰਾਵਾ, ਤੁਸੀਂ ਪਿੱਛੋਂ ਉੱਠਦੇ ਹੀ ਨਹੀਂ।
ਉਹ ਅੱਗੇ ਸਾਰੇ ਹੁਣ ਇੱਥੇ ਉੱਤੇ
ਖਿੱਚ ਖਿੱਚ ਕੇ ਤੁਹਾਨੂੰ ਲਿਆਉਣਾ ਪੈਂਦਾ ਵਾ।
ਆ ਜਾ ਪੁੱਤ ਅੰਦਰ, ਅੰਦਰ ਆ। ਹੈਂ, ਗਰਾਊਂਡ 'ਚ ਆ। ਚਲੋ ਮੈਂ ਸੱਦ ਲਿਆ ਬੰਦਾ।
ਓ ਜਾ।
ਮਾਰ ਕਲਾਬਾਜ਼ੀ ਲਾ, ਕਲਾਬਾਜ਼ੀ ਲਾ, ਕਲਾਬਾਜ਼ੀ।
ਕਲਾਬਾਜ਼ੀ ਲਾ।
ਬੰਦਾ ਫੜ ਲਿਆ।
ਫੜਿਆ ਨਹੀਂ ਜਾਣਾ ਸੀ ਤੇਰੇ ਤੋਂ।
ਨਸ਼ਾ।
ਦੋਨੇ ਬੰਦਿਆਂ ਨੂੰ।
ਚਲੋ ਆ ਚੂਚੇ ਜਿਹਾ ਫੜ ਦਈਏ।
ਭਾਜੀ, ਥੋੜੇ ਬੰਦੇ ਰਹਿ ਗਏ ਨਸ਼ੇ ਵਾਲੇ, ਬਾਕੀ ਫੜ ਲਏ ਸਾਰੇ।
ਭਾਈ, ਇੱਕ ਰਹਿ ਗਿਆ ਬਿੱਲਾ, ਇੱਕ।
ਆ ਸ਼ਰਾਬ ਵਾਲੇ ਵੱਲ ਵੀ ਕਰ, ਆ ਦਾਰੂ ਬਹੁਤ ਪੀਂਦਾ ਵੇ।
ਐਵੇਂ ਭਾਜੀ, ਉਹ ਭਾਜੀ ਮੈਂ ਕਦੋਂ।
ਤੁਹਾਡੀ ਰਿਸ਼ਤੇਦਾਰੀ ਹੈਗੀ ਪੰਡੋਰੀ ਘੇਰੀ ਬਣਾਓ।
ਪੰਡੋਰੀ ਪਿੰਦਾ ਭਾਜੀ, ਪਿੰਦਾ ਮੰਮਾ।
ਹਾਂ ਬਸ, ਉਹ ਕਹਿੰਦਾ ਛਿੱਤਰ ਫੇਰਿਆ ਕਰੋ।
ਓ ਯਾਰ ਵੀਰ ਨਾ ਯਾਰ, ਮੈਂ ਤੇ ਯਾਰ ਤੇਰਾ ਪੱਕਾ ਯਾਰ।
ਕਹਿੰਦਾ ਛਿੱਤਰ ਫੇਰਿਆ ਕਰੋ ਇਹਦੀ ਜ਼ਿੰਦਗੀ।
ਪਾਪ ਸੁਰਾਨਾ।
ਓ ਚੱਲ ਕਾਕੇ, ਮੈਨੂੰ ਫੜ। ਚੱਲ ਓਏ, ਬਹਿ ਜਾ। ਮੈਨੂੰ ਫੜ। ਆ ਫੜ ਕੇ, ਮੈਨੂੰ ਫੜ ਕੇ ਦਿਖਾ ਦੇ।
ਓ ਅਮਨ, ਪਰੇ ਨੂੰ ਚੱਲ, ਸਿੱਧਾ ਹੀ ਸਿੱਧਾ ਹੀ ਚੱਲ ਪਰੇ।
ਮੈਨੂੰ ਫੜ ਕੇ ਦਿਖਾ ਦੇ, ਮੈਂ ਮਾਰ।
ਹੋ ਜਾ ਭੱਜ।
ਓਏ।
ਮੈਂ ਕਿਹਾ ਸਟੋਰੀਆਂ ਪਾ ਪਾ ਸਾੜਨਾ ਸਾਲੇ ਨੂੰ।
ਇੰਨੀ ਵੀ ਨਾ ਕੀ ਲੋੜ।
ਏਦਾਂ ਬੰਦੇ।
ਕਿੱਥੇ ਗਿਆ ਮੇਰਾ ਕਲਾਬਾਜੀ ਜਿਹੜਾ? ਚੱਲ ਕਲਾਬਾਜੀ।
ਓਏ ਇਹਨੂੰ ਕਹੇ ਉਦਾਂ ਹੀ ਆ ਜਾ।
ਕੌਣ ਫੜਿਆ ਗਿਆ ਜਵਾਨਾ ਤੂੰ?
ਚਲੋ ਓਏ, ਬਣਾਓ ਘੇਰਾ।
ਬਹਿ ਜਾ ਟੱਟੀ।
ਆ ਬੱਚਰ ਗਾਣਾ ਗਿਆ। ਖਾ ਜਾ, ਖਾ ਜਾ।
ਆਹ ਬੰਦੇ ਨੂੰ ਫੜਦੇ ਆ।
ਕਹਿੰਦੇ ਆ ਵੇ ਪੈ ਗਈ ਮੰਡੀਰ ਸਾਰੀ ਉਹ ਮੁੰਡੇ ਨੂੰ।
ਮੈਸੀ ਨੂੰ ਪੈ ਗਏ ਸਾਰੇ ਜਾਣੇ। ਚਲੋ, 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 ਚਲੋ ਚੱਲੀਏ, ਚਲੋ, ਚਲੋ ਚੱਲੀਏ।
ਭਾਈ ਮੈਂ ਵਾਰੀ ਦਵਾਂ?
ਰਹਿਣ ਦੇ।
ਮੈਂ ਗਏ ਇੱਕ ਵਾਰੀ।
ਉਹ ਲਾਫਿੰਗ ਬੁੱਧਾ।
ਚੱਲ ਓਏ, ਕੀ ਕਹਿਣਾ ਹੁਣ ਚੈਨਲ ਤੇ ਐਂਡ ਤੇ? ਇੱਥੇ ਨਹੀਂ, ਸਾਰਿਆਂ ਸਾਹਮਣੇ ਕਹਿਣਾ ਵਾ। ਚੱਲ ਚੱਲ ਬੋਲ।
ਬੈਠ।
ਉਹ ਭਾਈ ਹੁਣ ਬੋਲ।
ਨਹੀਂ, ਉਹ ਭਾਈ ਬੋਲਣ ਲੱਗਾ ਕੁਛ।
ਚੱਲ ਚੱਲ, ਬਹਿ ਕੇ ਬੋਲ, ਚੱਲ ਚੱਲ ਸਹਿਜ ਕਾਕੇ ਚੱਲ। ਕੀ ਹੋਇਆ ਕੀ ਤੈਨੂੰ ਅੱਜ?
ਸਰ ਜੀ, ਸਹਿਜ ਕਹਿੰਦਾ ਮੈਂ ਨਹੀਂ ਕੇਲੇ ਖਵਾਉਣੇ।
ਮੈਂ ਤਾਂ ਕਿਹਾ ਵਾ।
ਸਹਿਜ, ਕੀ ਕਹਿਣਾ ਹੁਣ ਤੂੰ?
ਭਾਰਾ ਭਰ ਬਹਿ ਨਾਲੇ। ਮੋਢਾ ਇੱਧਰ, ਮੋਢਾ ਲੈ ਚੱਲਾ ਵਾ, ਵਜਨ ਪਾਇਆ।
ਬਹਿ ਨਹੀਂ ਹੁੰਦਾ। ਆਵੇ ਮੈਂ ਵੀ ਬੈਠਾ ਹੀ ਆ।
ਦੇ ਲੈ ਕੋ ਮੋਢਾ।
ਉਹ ਸਹਿਜ, ਉਹ ਕੀ ਕਹਿਣਾ ਐਂਡ ਤੇ ਚੈਨਲ ਤੇ ਕਹਿ ਦੇ ਫਿਰ ਜਾ ਘਰੇ। ਧੁੱਪੇ ਨਹੀਂ ਤੇ ਛਾਵੇਂ ਕਹਿ।
ਬਹਿ ਵਾ ਇੱਥੇ।
ਚੱਲ।
ਯਾਰ, ਅੱਜ ਹੋਰ ਕਿਸੇ ਦਾ ਕਰਾ ਲਾਂ ਯਾਰ।
ਨਹੀਂ, ਤੂੰ ਸਾਲਾ ਜਾਨ ਵਾ ਸਾਡੇ ਚੈਨਲ ਦੀ।
ਬਹਿ ਕੇ ਕਹਿ ਨਾਲੇ।
ਬਹਿ ਆ, ਬਹਿ ਆ ਭਰਾਵਾ। ਲਾ ਕੇ ਆ ਗਿਆ ਮੇਸੀ।
ਮਾੜਾ ਹੋ ਗਿਆ, ਉਹ ਮਾੜਾ ਹੋ ਗਿਆ ਓਏ।
ਮਾੜਾ ਹੋ ਗਿਆ ਕਿ ਚੌੜਾ ਹੋ ਗਿਆ?
ਚੌੜਾ ਹੋ ਗਿਆ ਭਾਜੀ ਅੱਗੇ ਨਾਲੋਂ।
ਬਾਹਰਲਾ ਸੀਜ਼ਨ ਲਾ ਕੇ ਆਇਆ ਭਾਜੀ ਕੈਨੇਡਾ।
ਕਿਹੜੇ, ਕਦੋਂ ਆਇਆ? ਅੱਜ ਆਇਆ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਮੁੰਡਾ ਆ ਗਿਆ, ਕਹਿੰਦੇ ਮਿਹਨਤ ਲਾ ਕੇ, ਕਹਿੰਦੇ ਸੀਜ਼ਨ ਆਸਟ੍ਰੇਲੀਆ, ਅਮਰੀਕਾ, ਕੈਨੇਡਾ। ਜਮਸ਼ੇਰ ਕੋਈ ਛੱਡੀ ਨਹੀਂ, ਜਮਸ਼ੇਰ ਤੋਂ ਲੈ ਕੇ ਨਲ, ਮਾਣਕ, ਲੋਹੀਆਂ।
ਕੰਟਰੀ ਨਹੀਂ ਸੱਦੇ। ਖਾਸ ਕਰਕੇ।
ਲੋਹੀਆਂ ਖਾਸ ਕਰਕੇ।
ਤਾਈਓ ਖਾਸ ਕਹਿੰਦੇ ਉਹਨੂੰ।
ਸਹਿਜ ਕਿੱਥੇ ਐ? ਸਹਿਜ ਭਾਜੀ ਕਿੱਦਾਂ ਹੋਇਆ, ਤਕੜਾ ਕਿ ਨਹੀਂ?
ਨਹੀਂ ਹੋਇਆ।
ਨਹੀਂ ਹੋਇਆ?
ਮਾੜਾ ਹੋ ਗਿਆ।
ਮਾੜਾ ਹੋ ਗਿਆ ਵਾ? ਅੱਗੇ ਫਿੱਟ ਸੀ?
ਅੱਗੇ ਫਿੱਟ ਸੀ।
ਹੁਣ ਕੀ ਹੋਇਆ ਇਹਨੂੰ?
ਬਹੁਤ ਮਾੜਾ ਹੋ ਗਿਆ।
ਹਾਂ, ਹੱਥ ਮਿਲਾਇਆ ਨਹੀਂ ਉਹਨੂੰ ਤੂੰ।
ਉਹ ਇਹਦੇ ਜੱਫੀ ਪਾ।
ਇਹਨੂੰ ਕਹਿ ਮਾੜਾ ਹੋ ਗਿਆ, ਕਹਿ ਮਾੜਾ ਹੋ ਗਿਆ ਇਹਨੂੰ ਕਹਿ।
ਨਹੀਂ।
ਤੂੰ ਕਹਿ ਦੋ ਢਾਏ ਉਦਣ, ਤੂੰ ਕਹਿ ਮੇਰਾ ਜ਼ੋਰ ਹੋ ਗਿਆ, ਤੂੰ ਕਹਿ ਸੁੱਤਾ ਉੱਠ ਕੇ ਆ ਗਿਆ ਹੁਣ। ਕਹਿ ਇਹਨੂੰ, ਤੂੰ ਕਹਿ ਸੁੱਤਾ ਉੱਠ ਕੇ ਆ ਗਿਆ।
ਤੂੰ ਕਹਿ ਮਿਹਨਤ ਲਾ ਲੈ ਇੱਥੇ ਗਰਾਊਂਡ ਦੀ।
ਦੇਖ ਦੇਖ ਕੇ ਵੇਖ।
ਤੂੰ ਕਹਿ ਮਿਹਨਤ
ਕੀ ਕਹੀ ਜਾਂਦਾ ਵਾ?
ਕਾਲੇ ਚੰਗੇ ਬੈਠ ਕੇ।
ਔਰ ਆ ਤੂੰ ਕਿ ਮੈਂ
ਲਾ ਲਈ ਆ ਮਿਹਨਤ ਅੱਜ, ਜ਼ਿਆਦਾ ਲਾ ਲਈ ਆ ਨਾ।
ਉਹ ਭੈਣ ਚੋ ਇਹਨਾਂ ਦੇ ਟੁੱਟ ਟੁੱਟ ਮਾਰੇ, ਟੁੱਟ ਟੁੱਟ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਗਰਾਊਂਡ ਦੀ ਮਿਹਨਤ ਖਤਮ ਹੋ ਗਈ ਆ ਜੀ, ਹੁਣ ਚੱਲੇ ਘਰਾਂ ਨੂੰ ਤੇ ਆਪਣਾ ਵੱਧ ਤੋਂ ਵੱਧ ਆਓ ਗਰਾਊਂਡ 'ਚ।
ਵੱਧ ਤੋਂ ਵੱਧ ਆਓ ਗਰਾਊਂਡ 'ਚ। ਨਸ਼ਾ ਪੱਤਾ ਛੱਡੋ।
ਨਸ਼ਾ ਪੱਤਾ ਛੱਡੋ।
ਹਾਂ।
ਤੇ ਆਪਣਾ
ਸਰੀਰ ਸੈੱਟ ਰੱਖੋ।
ਸੈੱਟ ਰੱਖੋ, ਨਸ਼ਾ ਛੱਡ ਦਿਓ।
ਹਾਂ, ਤੇ
ਆਹ ਗਰਾਊਂਡ ਆ, ਉਹ ਫ੍ਰੀ ਕੈਂਪ ਆ।
ਪਿੰਡ?
ਪਿੰਡ ਮਲਸੀਆਂ।
ਨਲ।
ਨਲ।
ਮਾਣਕ।
ਮਾਣਕ।
ਹਾਂ, ਤੇ ਕੋਚ ਕਿੱਥੋਂ ਆਉਂਦਾ ਵਾ?
ਕੋਚ ਆਉਂਦਾ ਵਾ
ਨਵਾਜੀਪੁਰੋਂ।
ਨਵਾਜੀਪੁਰ।
ਤੈਨੂੰ ਰੋਜ਼ ਹੀ ਭੁੱਲ ਜਾਂਦਾ ਵਾ।
ਨਵਾਜੀਪੁਰ।
ਚੈਨਲ ਨੂੰ।
ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਫੋਲੋ ਕਰੋ।
ਤੇ ਮੇਰੀਆਂ ਵੱਧ ਤੋਂ ਵੱਧ ਵੀਡੀਓ ਦੇਖੋ।
ਮੇਰੀਆਂ ਵੱਧ ਤੋਂ ਵੱਧ ਵੀਡੀਓ ਵੇਖੋ ਤੇ ਆਹ ਨਲ ਮਾਣਕ ਪਿੰਡ ਫ੍ਰੀ ਕੈਂਪ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।